ਆ ਡੰਗਰ ਕਿਵੇਂ ਕ੍ਰਾਸ ਹੋ ਰਹੇ ਨੇ ਇੱਥੋਂ, ਦੇਖੋ, ਦੇਖੋ, ਆ ਗੱਡੀਆਂ ਰੁਕ ਗਈਆਂ। ਆਹ ਖਤਰੇ ਨੇ ਜਿਹੜੇ ਮੈਂ ਬੋਲਦਾ ਰਿਹਾ ਸੀ ਪਹਿਲਾਂ ਵੀਡੀਓ 'ਚ। ਆ ਦੇਖੋ ਕਿੰਨੀਆਂ ਨੇ, ਦੇਖੋ ਕਿਵੇਂ ਕ੍ਰਾਸਿੰਗ ਹੋ ਰਹੀ ਹੈ ਡੰਗਰਾਂ ਦੀ। ਇਸ ਕਰਕੇ ਦੋਸਤੋ, ਜਿੰਨਾ ਵੀ ਬਚਤ ਰਹਿ ਸਕੇ ਕਰ ਸਕੋ ਕਰੋ, ਠੀਕ ਆ। ਇਹਨਾਂ ਵਿਚਾਰਿਆਂ ਨੂੰ ਕੀ ਪਤਾ, ਡੰਗਰਾਂ ਨੂੰ ਤਾਂ ਕੋਈ ਪਤਾ ਨਹੀਂ। ਸਰਕਾਰਾਂ ਦਾ ਕੋਈ ਪ੍ਰਬੰਧ ਪ੍ਰਬੰਧ ਘੱਟ ਹੀ ਕਰਦੀਆਂ ਨੇ, ਠੀਕ ਹੈ ਨੇ। ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਅੱਜ ਦਸ ਤਰੀਕ ਹੈ, ਲਗ ਛੇ ਦਾ ਟਾਈਮ ਹੈ ਇਸ ਟਾਈਮ, ਛੇ ਵਜੇ ਦਾ ਸ਼ਾਮ ਦਾ। ਧੁੰਦ ਜਿਹੜੀ ਬੜੀ ਕਹਿਰ ਦੀ ਪੈ ਰਹੀ ਹੈ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਦੇਖੋਗੇ, ਦੋਸਤ, ਮਿੱਤਰ, ਭੈਣ, ਭਰਾ, ਮਾਮਾ, ਜਿਹੜੇ ਵੀ ਸੜਕਾਂ ਤੇ ਵਾਹਨ ਲੈ ਕੇ ਲਿਖੜੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਦਾ ਜਿਹੜਾ ਵਹੀਕਲ ਹੈ ਬੜੇ ਠੰਮੇ ਨਾਲ ਚਲਾਓ। ਉਹ ਕੁਦਰਤ ਦਾ ਇਹ ਰੰਗ ਹੈ ਤੇ ਜ਼ਿੰਦਗੀ ਨਹੀਂ ਬਾਰ-ਬਾਰ ਮਿਲਦੀ। ਤੇ ਮੈਂ ਇਹ ਇੱਧਰ ਇਹ ਅਸੀਂ ਸੁਨਾਮ ਤੋਂ ਬੋਲਦੇ ਹਾਂ, ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਤੋਂ। ਇਹ ਸ਼ਹਿਰ ਵਾਲਾ ਪਾਸਾ ਦੇਖੋ ਕਿਵੇਂ ਧੁੰਦ ਛਾਈ ਹੋਈ ਹੈ। ਇਹ ਵੱਡੇ ਓਵਰ ਬ੍ਰਿਜ ਦੇ ਉੱਪਰ ਖੜ ਕੇ ਬਣਾਈ ਹੋਈ ਹੈ ਇਹ ਵੀਡੀਓ। ਇਹ ਆ ਗਿਆ ਖੇਤਾਂ ਵਾਲਾ ਪਾਸਾ, ਦੇਖੋ, ਠੀਕ ਹੈ। ਤੇ ਇਹ ਬੇਨਤੀ ਕਰਨ ਲੱਗਿਆ ਵੀ ਹੌਲੀ ਚਲਾਓ ਵਾਹਨਾਂ ਨੂੰ ਆਪਦਿਆਂ ਨੂੰ, ਤੇ ਰਿਸਕ ਨਾ ਕਿਸੇ ਕਿਸਮ ਦਾ ਲਓ, ਕਿਉਂ ਧੁੰਦ 'ਚ ਪਤਾ ਨਹੀਂ ਲੱਗਦਾ ਮੂਹਰੋਂ ਕੌਣ ਆ ਗਿਆ। ਬਹੁਤ ਜਾਨਾਂ ਅਹ ਜਿਹੜੀ ਹਾਦਸਾਗ੍ਰਸਤ ਹੋ ਹੋ ਜਾਂਦੇ ਨੇ ਲੋਕ ਇੱਥੇ, ਜਾਨਾਂ ਚਲੀਆਂ ਜਾਂਦੀਆਂ ਨੇ, ਠੀਕ ਹੈ। ਤੁਹਾਡੇ ਕੋਲ ਧੁੰਦ ਛਾਈ ਹੋਈ, ਦੀਂਹਦਾ ਨਹੀਂ ਕੁਛ ਵੀ। ਬੇਨਤੀ ਕਰਦੇ ਆ ਭਾਈ ਸਾਰਿਆਂ ਨੂੰ ਵੀ ਸਾਰਿਆਂ ਦੇ ਸੁੱਖ ਸਾਂਦ ਰਹੇ, ਜਿਹੜੇ ਟਰੱਕ, ਬੱਸ, ਕਾਰਾਂ, ਮੋਟਰਸਾਈਕਲ, ਜੋ ਵੀ ਵਹੀਕਲ ਚਲਾਉਂਦੇ ਹੋ, ਸਾਰਿਆਂ ਨੂੰ ਸੁੱਖ ਸ਼ਾਂਤੀ ਬਖ- ਬਖਸ਼ੇ ਕੁਦਰਤ ਪਰਮਾਤਮਾ। ਤੇ ਦਿਖਾ ਰਿਹਾ ਤੁਹਾਨੂੰ ਇਹ ਥੋੜਾ ਜਿਹਾ ਅੱਜ ਰਿਸਕੀ ਜਿਹਾ ਕੰਮ ਆ ਕਾਫੀ, ਤੇ ਹੋ ਸਕਦਾ ਇਹ ਸਵੇਰ ਤੱਕ ਹੀ ਮੌਸਮ ਇਹੋ ਜਿਹਾ ਰਹੇ। ਹੂੰ।
ਇਹ ਕਰਦੇ ਆ ਦੋਸਤੋ, ਜਿੰਨੇ ਵੀ ਸਾਡੇ ਪੇਜ ਨਾਲ ਤੁਸੀਂ ਜੁੜੇ ਹੋਏ ਹੋ, ਅਜੇ ਲੱਗਿਆ ਵੀ ਤੇ ਠੰਡ ਵੀ ਅੱਜ ਬਹੁਤ ਜ਼ਿਆਦਾ ਕਹਿਰ ਦੀ ਠੰਡ ਹੈ ਤੇ ਇਹੋ ਜਿਹੇ ਮੌਸਮ ਦੇ ਵਿੱਚ ਕਈ ਤਰ੍ਹਾਂ ਦੇ ਡਰ ਰਹਿੰਦੇ ਨੇ, ਹੈਂ। ਤੇ ਆਓ ਦਿਖਾਉਣਾ ਤੁਹਾਨੂੰ, ਮੈਂ ਇੱਥੇ ਖੜਿਆ। ਤੇ ਲਓ ਜੀ, ਐ ਜਦੋਂ ਇਹ ਇਹ ਸਾਹਮਣੇ ਡਿੱਕਾ ਬਣਦਾ, ਦੇਖੋ ਕਿਵੇਂ ਭੀੜਾਂ ਹੋ ਜਾਂਦੀਆਂ ਨੇ ਗੱਡੀਆਂ ਮੁੜਨ ਵਾਸਤੇ, ਹੈਨਾ? ਅੜਿੱਕਾ ਹੁੰਦਾ ਹੈ, ਕਹਾ ਸ਼ਾਮ ਦਾ ਟਾਈਮ ਹੈ ਤੇ ਇਹ ਤਾਂ ਹੈਗਾ ਸ਼ਹਿਰ ਸ਼ਹਿਰ 'ਚ ਹੀ, ਤੇ ਸ਼ਹਿਰ ਦੇ ਵਿੱਚ ਆਲੇ ਦੁਆਲੇ ਲਾਈਟਾਂ ਹੁੰਦੀਆਂ ਨੇ, ਪਰ ਜਦੋਂ ਆਪਾਂ ਵੱਡੇ ਰੋਡ ਤੇ ਗਾਹਾਂ ਚੜਾਂਗੇ ਉਦੋਂ ਹੋਰ ਦਿੱਕਤ ਬਣਨੀ ਆ, ਹੈਨਾ? ਉਦੋਂ ਕੋਈ ਦੀਂਹਦਾ ਨਹੀਂ ਹੈਗਾ। ਹੈਂ। ਦੇਖਦੇ ਹੋ ਤੇ ਬੜੀ ਅੱਤ ਦੀ ਠੰਡ ਹੈ। ਥੋੜਾ ਜਿਹਾ ਆਪਾਂ ਨੂੰ ਬਾਹਰਲਾ ਹਿੱਸਾ ਵੀ ਦਿਖਾਵਾਂਗੇ ਤੁਹਾਨੂੰ, ਜਿਹੜਾ ਸ਼ਹਿਰ ਤੋਂ ਬਾਹਰ ਹੋਊਗਾ। ਬਣੇ ਰਹੋ ਵੀਡੀਓ ਨਾਲ, ਥੋੜਾ ਜਿਹਾ ਦਿਖਾਵਾਂਗੇ ਵੀ ਇਸ ਕਰਕੇ ਦਿੱਕਤ ਹੈਗੀ ਹੈ ਬਹੁਤ ਵੱਡੀ। ਆਹ ਦੇਖੋ, ਮੁੰਡੇ ਤੁਰੇ ਜਾਂਦੇ ਨੇ। ਬਾਈ, ਕੀ ਹੋ ਗਿਆ? ਅੱਛਾ। ਇਹ ਬੱਲੇ ਬੱਲੇ ਬੱਲੇ, ਵਾਹਿਗੁਰੂ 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 ਵਾਹਿਗੁਰੂ। ਇਹ ਆ ਗਿਆ ਜੀ ਸ਼ਹਿਰ ਦਾ ਬਾਹਰਲਾ ਪਾਸਾ, ਬਾਹਰ ਨਿਕਲਣ ਵਾਲੇ ਆਪਾਂ। ਤੇ ਉੱਥੇ ਤਾਂ ਇਹਦੇ ਵੀ ਆਲੇ ਦੁਆਲੇ ਲਾਈਟਾਂ ਤੇ ਜ਼ਿਆਦੇ ਪਤਾ ਲੱਗਦਾ ਸੀਗਾ ਅਹ ਵੀ ਧੁੰਦ ਦਾ ਫਰਕ ਦੀ। ਹੁਣ ਸ਼ਹਿਰ ਦੇ ਬਾਹਰ ਨੂੰ ਆਪਾਂ ਨਿਕਲਣ ਲੱਗੇ ਆ, ਉੱਥੋਂ ਫਿਰ ਜਦੋਂ ਕੋਈ ਕੋਈ ਲਾਈਟ ਚਮਕੂ, ਫਿਰ ਪਤਾ ਲੱਗੂ ਵੀ ਧੁੰਦ ਕਿੰਨੀ ਆ। ਤੇ ਇਸ ਕਰਕੇ ਕਹਿੰਦੇ ਬਚਤ ਨਾਲ ਤੁਰਨਾ ਚਾਹੀਦਾ ਸਾਨੂੰ, ਹੈ। ਆਜੋ ਗਾਹਾਂ ਦਿਖਾਉਂਦੇ ਆ ਸਾਰੇ।
ਆਹ ਦੇਖੋ ਦੋਸਤੋ, ਧੁੰਦ 'ਚ ਸੁੰਨੇ ਡੰਗਰ ਫਿਰਦੇ ਨੇ, ਇਹਨਾਂ ਨੂੰ ਕੀ ਵਿਚਾਰਿਆਂ ਨੂੰ ਪਤਾ ਹੈ, ਹਨਾ? ਤੇ ਇਹ ਜਿਹੀ ਥਾਵੇਂ ਵੀ ਹਾਦਸਾ ਹੋ ਸਕਦਾ। ਲਓ ਜੀ, ਨਗਰ ਕੌਂਸਲ ਦੀ ਜਿਹੜੀ ਹੱਦ ਹੈ, ਉਹ ਤਕਰੀਬਨ ਮੁੱਕਣ ਵਾਲੀ ਆ, ਕਿਉਂ ਸਾਈਡਾਂ ਤੇ ਵੀ ਲਾਈਟਾਂ ਤੇ ਆ। ਹੁਣ ਤੁਹਾਨੂੰ ਪਤਾ ਲੱਗੂਗਾ ਧੁੰਦ ਕਿੰਨੀ ਆ, ਠੀਕ ਹੈ? ਤੇ ਇਹ ਵੀਡੀਓ ਜਿਹੜੀ ਦੇਖ ਰਹੇ ਹੋ, ਇਹ ਹੈਗੀ ਹੈ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ, ਬਠਿੰਡਾ ਰੋਡ ਤੋਂ, ਠੀਕ ਹੈ? ਇੱਥੇ ਹੈਗੇ ਨੇ ਦੋ ਢਾਬੇ, ਜਿੱਥੇ ਹੁਣ ਤੁਸੀਂ ਵੀਡੀਓ ਚੱਲ ਰਹੀ ਹੈ ਵੀਡੀਓ, ਠੀਕ ਹੈ? ਤੇ ਐਦੋਂ ਗਾਹਾਂ ਹਨੇਰੇ ਦਾ, ਆਹ ਜਿਹੜੀ ਧੁੰਦ ਦਾ ਪਤਾ ਲੱਗਣਾ ਵੀ ਕਿੰਨੀ ਸੰਘਣੀ ਧੁੰਦ ਹੈ। ਤੇ ਦੋਸਤੋ, ਇੱਕ ਵਾਰ ਫੇਰ ਕਹਿ ਦਈਏ ਤੁਹਾਨੂੰ ਵੀ ਬਹੁਤ ਹੌਲੀ ਚੱਕ ਰੱਖੋ ਗੱਡੀਆਂ, ਤੇ ਕੁਛ ਨਾ ਕੁਛ ਬਚਤ ਰਹਿ ਜਾਂਦੀ ਹੈ। ਕਿਉਂ ਅਚਾਨਕ ਕੋਈ ਰੋਜ਼ ਵਗੈਰਾ ਜਾਂ ਕੋਈ ਗਾਈਆਂ ਗੁਈਆਂ ਢੱਠੇ ਫਿਰਦੇ ਰਹਿੰਦੇ ਨੇ। ਆ ਸਾਈਕਲ ਵਾਲੇ ਜਾ ਰਹੇ ਨੇ ਬਾਈ, ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ। ਬਾਈ, ਸਾਈਡ ਤੇ ਰੱਖੋ, ਠੀਕ ਹੈ? ਇਹ ਹੋਰ ਦਿਖਾਊਂਗਾ ਤੁਹਾਨੂੰ ਜਿੰਨਾ ਕੁ ਦਿਖਾਇਆ ਗਿਆ। ਤੇ ਹੁਣ ਦੇਖੋ ਜੀ, ਦੇਖੋ, ਇਹ ਤਾਂ ਹੈਗਾ ਕਿਉਂ ਕੁਛ ਆਹ ਹੈਗਾ, ਕੁਛ ਤਾਂ ਇਹਦਾ ਚਾਨਣ ਪੈਂਦਾ ਸਾਡੀ ਲਾਈਟ ਦਾ। ਜੇ ਇਹਨੂੰ ਜਮਾ ਬੰਦ ਕਰ ਦਿੰਦੇ ਆ, ਫਿਰ ਦੇਖੋ ਹੁਣ ਕਿਵੇਂ ਲੱਗਦਾ। ਐਸ ਕੈਮਰੇ ਤੋਂ ਧੁੰਦ ਹੈ, ਠੀਕ ਹੈ ਜੀ? ਬਚ ਕੇ ਰਹੋ, ਹੋਰ ਦੋਸਤਾਂ ਤੱਕ ਭੇਜੋ ਜਿਹੜੇ ਵਹੀਕਲ ਚਲਾਉਂਦੇ ਨੇ, ਕਾਰਾਂ, ਬੱਸਾਂ, ਟਰੱਕ, ਜੋ ਵੀ ਵਹੀਕਲ ਆਇਆ। ਹੁਣ ਦੋ ਤਿੰਨ ਦਿਨ ਧੁੰਦ ਦਾ ਕਹਿਰ ਉਹਨਾਂ ਦੇ ਮੁਤਾਬਕ ਹੈਗਾ, ਜਿਹੜਾ ਹੈ ਮੌਸਮ ਵਿਭਾਗ ਵੀ ਕਹਿੰਦਾ ਹੀ ਹੈ, ਜਿਹੜਾ ਨੈਟ ਤੋਂ ਦੇਖਦੇ ਹੁੰਦੇ ਆਪਾਂ, ਤੇ ਕਹਿੰਦਾ ਵੀ ਭਾਈ ਮੌਸਮ ਖਰਾਬ ਰਹੂਗਾ ਹਨੇ ਦੋ ਤਿੰਨ ਦਿਨ, ਬਾਰਾਂ ਤਰੀਕ ਤੱਕ। ਤੇ ਬਾਕੀ ਕੁਦਰਤ ਦੇ ਹੱਥ ਹੈ ਭਾਈ, ਕੱਲ ਨੂੰ ਵਧੀਆ ਵੀ ਹੋ ਸਕਦਾ ਹੈ। ਤੇ ਤੇ ਆਓ ਆਪਾਂ ਫਿਰ ਹੁਣ ਵੀਡੀਓ ਨੂੰ ਕਰਾਂਗੇ ਸਮਾਪਤ, ਛੇ ਸੱਤ ਮਿੰਟ ਦੀ ਹੋ ਗਈ, ਠੀਕ ਹੈ? ਜਿੰਦਾਬਾਦ।